pathankot ਵਿਖੇ ਇੱਕ ਸ਼ਖਸ ਦਾ ਹੋਇਆ ਕਤਲ, ਸਹੁਰੇ ਪਰਿਵਾਰ ਨੇ ਆਪਣੇ ਹੀ ਜਵਾਈ ਨਾਲ ਕੀਤੀ ਕੁੱਟਮਾਰ, ਜ਼ਖਮੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਸਥਾਨਕ ਲੋਕਾਂ ਵੱਲੋਂ ਹਸਪੀਟਲ। ਦੱਸ ਦਈਏ, ਇਲਾਜ ਦੌਰਾਨ ਜ਼ਖਮੀ ਸ਼ਖਸ ਦੀ ਹੋਈ ਮੌਤ, ਬੀਤੀ ਰਾਤ ਤੋਂ ਸੀ ਲਾਪਤਾ, ਪੀੜਤ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਲਗਾਏ ਸੀ ਆਰੋਪ। ਪੁਲਿਸ ਨੇ 7 ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਹੈ। Aone Punjabi TV ਲਈ ਵਰੁਣਪੁਰੀ ਦੀ ਵਿਸ਼ੇਸ਼ ਰਿਪੋਰਟ।
ਨਾਮ ਵਿਸ਼ਾਲ ਉਰਫ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ 'ਚ ਇਹਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ ਉੱਥੇ ਇਹਨੂੰ 20 25 ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ 'ਚ ਸੁੱਟਤਾ, ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੋਂ ਸੁੱਟਿਆ, ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ, ਇੱਥੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਹੈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਸੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ, ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ। ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ, ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ 1 ਵਜੇ ਤੱਕ ਬਿਲਕੁਲ ਹੋਸ਼ 'ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਦੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬੈਠਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਕਿੰਨੇ ਕਿੰਨੇ
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਦੀ ਕੰਪਲੇਂਟ ਕੀਤੀ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ?
ਉੱਥੇ ਦੇ 20 25 ਜਣੇ ਪਏ ਦੇ ਇਹਨੂੰ। ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਅੱਗੇ, ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ ਉਹਨਾਂ ਨੇ। ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਕੀ ਨਾਮ ਕੀ ਇਹਨਾਂ ਦਾ?
ਹਰੀਸ਼।
ਰਾਤ ਨੂੰ ਇੱਕ ਪੇਸ਼ੈਂਟ ਆਇਆ ਸੀ ਜੋ ਪਹਿਲੇ ਅਨਨੋਨ ਸੀ, 108 ਐਂਬੂਲੈਂਸ ਲੈ ਕੇ ਆਈ ਸੀ ਤੇ ਸਵੇਰੇ ਉਹਦੀ ਪਹਿਚਾਣ ਹੋ ਗਈ ਹੈ, ਉਹ ਹਰੀਸ਼ ਕੁਮਾਰ ਹੋ ਗਿਆ ਤੇ ਸਵੇਰੇ ਉਹਦੀ ਡੈਥ ਹੋ ਗਈ ਹੈ।
ਸਰ, ਡੈਥ ਦਾ ਕਾਰਨ ਕੀ?
ਮੇਨ ਕਾਰਨ ਉਹਦੇ ਸਿਰ ਤੇ ਸੱਟਾਂ ਲੱਗੀਆਂ ਹੈਗੀਆਂ, ਉਹੀ ਕਾਰਨ ਹੈਗਾ। ਬਾਕੀ ਅੱਗੇ ਇਨਕੁਆਇਰੀ ਹੋਏਗੀ ਤੇ ਉੱਥੇ ਪਤਾ ਲੱਗ ਜਾਏਗਾ ਸਰ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ SHO division number 1 ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਹੈ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ ਇਨਸੀਡੈਂਟ ਮਤਲਬ ਹੋਇਆ, ਇਹਨੂੰ ਲੈ ਕੇ ਗਿਆ ਕਿਸੇ ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚੋਂ ਜਿਹੜਾ ਉਹਦੇ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚੋਂ ਜਿਹੜਾ ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਵੀ ਟੋਟਲ ਇਹਦੇ ਵਿੱਚ ਆਪਾਂ 7 ਜਿਹੜੇ ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ 54 ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ 103, ਜਿਹੜੀ ਪਹਿਲੇ 102 ਹੁੰਦੀ ਸੀ, ਹੁਣ 103 BNS ਹੈ ਉਹਦੇ ਅੰਡਰ, ਤੇ 190 ਤੇ 191(3), ਜਿਹੜੀਆਂ ਪਹਿਲੇ 148 ਤੇ 149 ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ 3 ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ Kalbi Pandit alias Bittu son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਇਹ 3 ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ 7 ਜਿਹੜੇ ਇਹ 'ਚ ਬੰਦੇ ਨਾਮਜ਼ਦ ਹੋਏ ਆ। ਤੇ ਬੜੀ ਸਵਿਫਟਲੀ ਆਪਾਂ ਇਹ 'ਤੇ ਐਕਟ ਕੀਤਾ ਤੇ ਜਿਹੜੇ ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ 3 ਆਪਾਂ ਫੜ ਲਿਆ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ।